ਨੂੰ ਆਏ ਹੋਏ ਮੇਰੇ ਵੀਰ, ਮੇਰੀ ਭੈਣਾਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਆਪਣੇ ਸ਼ਰਮਾ ਜੀ ਨੂੰ ਆਪਣੀ ਪਾਰਟੀ ਕੀ ਤਰਫ ਤੇ ਐਮਪੀ ਕੀ ਟਿਕਟ ਦੀ ਗਈ ਹੈ, ਤੋ ਆਪਾਂ ਸਾਰਿਆਂ ਦਾ ਫਰਜ਼ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ 'ਚ ਪਹੁੰਚਾਉਣਾ ਆਪਾਂ ਨੇ। ਆਪਣੇ ਇਲਾਕੇ ਵਾਸਤੇ ਵੀ ਦੇਖੋ, ਕਿਤਨੀ ਬੜੀ ਮਾਣ ਦੀ ਗੱਲ ਹੈ। ਦੇਖੋ ਕਿ ਇੱਕ ਛੋਟੇ ਜਿਹੇ ਪਿੰਡ ਮਾ ਰਹਿਣੇ ਵਾਲਾ ਬੰਦਾ ਅੱਜ ਆਪ ਸਾਰਿਆਂ ਕੀ ਹੈਲਪ ਤੇ ਉਹ ਇਤਨੇ ਬੜੇ ਅਹੁਦੇ ਤੇ ਪਹੁੰਚਣ ਲੱਗ ਰਿਹਾ। ਪਹਿਲਾਂ ਵੀ ਜਿਸ ਤਰ੍ਹਾਂ ਉਹਨਾਂ ਨੇ ਸਰਪੰਚੀ ਤੇ ਆਪਣਾ ਸਫ਼ਰ ਸ਼ੁਰੂ ਕਰਿਆ, ਪਹਿਲਾਂ ਪਿੰਡ ਕੇ ਸਰਪੰਚ ਬਣੇ, ਫਿਰ ਪਲਾਨਿੰਗ ਬੋਰਡ ਦੇ ਚੇਅਰਮੈਨ ਬਣੇ, ਦੋ ਵਾਰ ਪ੍ਰਧਾਨ ਬਣੇ ਉਹ ਕਮੇਟੀ ਕੇ, ਫਿਰ ਮੰਤਰੀ ਵੀ ਰਹੇ, ਉਸ ਤੋਂ ਬਾਅਦ ਦੋ ਵਾਰ ਐਮਐਲਏ ਬਣੇ ਹੈ। ਤੋ ਇਹ ਹੁਣ ਦੁਬਾਰਾ ਮੁੜ ਪਾਰਟੀ ਨੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਐਮਪੀ ਦੀ ਟਿਕਟ ਦੀ ਹੈ। ਤੋ ਇਸ ਕਰਕੇ ਆਪ ਸਾਰਿਆਂ ਦਾ ਵੀ ਫਰਜ਼ ਹੈ ਕਿ ਜਿਸ ਤਰ੍ਹਾਂ ਸ਼ਰਮਾ ਜੀ ਨੂੰ ਇੰਨਾ ਮਜ਼ਬੂਤ ਕਰੋ ਕਿ ਜਿਸ ਤਰ੍ਹਾਂ ਪਹਿਲਾਂ ਉਹ ਕੰਮ ਕਰਾਉਂਦੇ ਆਏ, ਤੋ ਹੋਰ ਉਸ ਤੇ ਵੀ ਜ਼ਿਆਦਾ ਮਜ਼ਬੂਤ ਹੋ ਕੇ ਆਪਣੇ ਇਲਾਕੇ ਵਾਸਤੇ ਕੰਮ ਕरें। ਆਪਾਂ ਕੋਈ ਵੀਆਈਪੀ ਬੰਦੇ ਨਹੀਂ ਹੈ। ਦੇਖੋ, ਆਪਾਂ ਵੀ ਜਿਸ ਤਰ੍ਹਾਂ ਆਮ ਪਿੰਡ ਮਾ ਰਹਿਣੇ ਵਾਲੇ ਬੰਦੇ ਹੈ, ਜਿਸ ਤਰ੍ਹਾਂ ਦੂਸਰੇ ਦੇਖ ਲਓ, ਦੂਸਰੀ ਪਾਰਟੀਆਂ ਵਾਲੇ, ਉਹ ਕਹਾਂ ਪਟਿਆਲੇ ਬੈਠੇ ਹੈ, ਜੋ ਆਪਣਾ ਲੋਕਲ ਬੰਦਾ ਆਪਣੇ ਕੰਮ ਆ ਸਕਾ, ਹੋਰ ਕੋਈ ਨਹੀਂ ਆ ਸਕਦਾ। ਉਹ ਪੁੱਛ ਸਕਾ ਆਪਣੇ, ਜਿਸ ਤਰ੍ਹਾਂ ਸ਼ਰਮਾ ਜੀ तो ਹਰ ਬੰਦੇ ਕੇ ਸੁੱਖ ਦੁੱਖ ਮਾ ਹਰ ਟਾਈਮ ਹਾਜ਼ਰ ਹੈ। ਨਹੀਂ ਸ਼ਰਮਾ ਜੀ ਨੂੰ ਟਾਈਮ ਹੁੰਦਾ ਤਾਂ ਫੈਮਿਲੀ ਕਾ ਆਪਣਾ ਕੋਈ ਵੀ ਮੈਂਬਰ ਹੋਏਗਾ, ਉਹ ਜ਼ਰੂਰ ਆਪਣੀ ਹਾਜ਼ਰੀ ਦੇਣ ਪਹੁੰਚੇਗਾ। ਤੋ ਇਸ ਕਰਕੇ ਇਨ ਸਾਰੀ ਗੱਲਾਂ ਨੂੰ ਧਿਆਨ ਰੱਖਦੇ ਹੋਏ ਆਪਾਂ ਨੇ ਆਪਣੇ ਲੋਕਲ ਬੰਦੇ ਨੂੰ ਹੀ ਅੱਗੇ ਲੈ ਕੇ ਆਣਾ ਹੈ। ਦੂਸਰੇ ਬਾਹਰ ਕੇ ਬੰਦਿਆਂ ਨੇ ਕੋਈ ਕੰਮ ਨਹੀਂ ਆਣਾ ਆਪਣੇ। ਪਿੱਛੇ ਦੇਖ ਲਓ, ਇਹ ਸਰਕਾਰਾਂ ਆਈਆਂ, ਕਾਂਗਰਸ ਆਈ, ਝੂਠੇ ਗੁਟਕੇ ਸਹੁੰਆਂ ਖਾ ਖਾ ਕੇ ਉਹਨਾਂ ਨੇ ਆਪਣੀ ਗੌਰਮੈਂਟ ਬਣਾ ਲਈ ਜੀ, ਆਪਾਂ ਨਸ਼ੇ ਖਤਮ ਕਰ ਦੇਂਗੇ, ਰੋਜ਼ਗਾਰ ਪੈਦਾ ਕਰ ਦੇਂਗੇ, ਕੁਛ।